ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
KS Makhan ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। 20 ਜਨਵਰੀ ਪਿੰਡ ਗੁਣਾਚੌਰ ਗੋਸਰਾ ਰੋਡ ਤੇ ਦਾਤਾ ਅਲੀ ਅਹਿਮਦ ਜੀ ਕਾਦਰੀ ਜੀ ਦੇ ਦਰਬਾਰ ਤੇ ਸਾਲਾਨਾ ਜੋੜ ਮੇਲਾ ਕਰਵਾਇਆ ਜਾ ਰਿਹਾ। ਗੱਦੀ ਨਸ਼ੀਨ ਬੀਬੀ ਤਾਰੋ ਜੀ ਹੋਰਾਂ ਵੱਲੋਂ ਆਪ ਸਭ ਨੂੰ ਖੁੱਲਾ ਪਿਆਰਾ ਮੋਹ ਭਰਿਆ ਸੱਦਾ। ਆਪਾਂ ਵੀ ਤੁਹਾਡੇ ਦਰਸ਼ਨ ਕਰਨ ਲਈ ਉੱਥੇ ਆ ਰਹੇ ਹਾਂ 20 ਜਨਵਰੀ ਨੂੰ ਤੇ ਪੰਜਾਬ ਦੇ ਹੋਰ ਨਾਮੀ ਆਰਟਿਸਟ ਵੀ ਪਹੁੰਚ ਰਹੇ ਆ ਹਾਜ਼ਰੀ ਲਵਾਉਣ ਲਈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ 20 ਜਨਵਰੀ ਨੂੰ ਪਿੰਡ ਗੁਣਾਚੌਰ ਦਾਤਾ ਅਲੀ ਅਹਿਮਦ ਜੀ ਦੇ ਦਰਬਾਰ ਤੇ ਪਹੁੰਚੋ, ਮੇਲੇ ਦੀ ਰੌਣਕ ਨੂੰ ਵਧਾਓ, ਮੇਲੇ ਦਾ ਆਨੰਦ ਮਾਣੋ। ਪੰਜਾਬ ਜਿੰਦਾਬਾਦ।
ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।